ਕੀਰਤਨ ਕਰੋ, ਕਥਾ ਕਰੋ, ਨਾਮ ਦਾ ਰਟਨ ਕਰੋ। ਪਰ ਵਿਆਸ ਨੂੰ ਵੀ ਰਸ ਮਿਲਿਆ, ਆਨੰਦ ਮਿਲਿਆ। ਤੇ ਗੌਤਮ ਇਹਦੀ ਵਿਚਾਰਧਾਰਾ ਬਿਲਕੁਲ ਨਿਆਰੀ। ਉਹ ਕਹਿੰਦੇ ਨੇ ਮੈਲ ਜਿਹੜੀ ਹੈ ਕੁਛ ਵੀ ਨਹੀਂ, ਅਗਿਆਨ ਹੀ ਮੈਲ ਹੈ, ਹੋਰ ਤੇ ਕੁਛ ਵੀ ਮੈਲ ਨਹੀਂ। ਮੈਲ ਕਿਸ ਨੂੰ ਕਹਿੰਦੇ ਨੇ? ਕ੍ਰੋਧ ਨੂੰ ਮੈਲ ਕਹਿੰਦੇ ਨੇ, ਲੋਭ ਨੂੰ ਮੈਲ ਕਹਿੰਦੇ ਨੇ, ਕਾਮ ਨੂੰ ਉਹ ਕਤਈ ਨਹੀਂ ਮੰਨਦਾ। ਉਹ ਕਹਿੰਦਾ ਮੂਲ ਮੈਲ ਅਗਿਆਨ ਹੈ, ਅਗਿਆਨ ਨੂੰ ਮਿਟਾ ਦੋ, ਜੀਵ ਪਵਿੱਤਰ। ਸਾਰੀ ਉਸ ਦੀ ਸਾਧਨਾ ਹੈ ਗਿਆਨ ਪ੍ਰਾਪਤ ਕਰੋ, ਅਗਿਆਨ ਮਿਟ ਜਾਏਗਾ। ਬਾਕੀ ਕਿਸੇ ਸਾਧਨ ਦੀ ਤਰਫ ਉਸਨੇ ਪ੍ਰੇਰਿਆ ਨਹੀਂ, ਬਾਕੀ ਕਿਸੇ ਸਾਧਨ ਨਾਲ ਉਸਨੇ ਜੋ ਹੈ ਜੋੜਿਆ ਨਹੀਂ। ਤੋ ਮੈਂ ਅਰਜ਼ ਕਰਾਂ, ਇਹਨਾਂ ਮਹਾਂਪੁਰਸ਼ਾਂ ਦੇ ਖੋਜ ਦੇ ਢੰਗ ਵੱਖ-ਵੱਖ ਸਨ, ਕਾਰਨ ਕਿ ਹਰ ਮਨੁੱਖ ਦਾ ਸੁਭਾਅ ਵੱਖ-ਵੱਖ ਹੈ। ਤੇ ਜਦ ਸੁਭਾਅ ਵੱਖ-ਵੱਖ ਹੈ, ਰੁਚੀਆਂ ਵੱਖ-ਵੱਖ ਨੇ, ਤਾਂ ਪਸੰਦ ਵੀ ਵੱਖ-ਵੱਖ ਹੋਵੇਗੀ। ਹੋ ਸਕਦਾ ਹੈ ਕੋਈ ਮੂਲ ਮੰਤਰ ਤੇ ਗੁਰਮੰਤਰ ਦੇ ਜਾਪ ਦੇ ਤੇ ਧਿਆਨ ਸਾਧਨਾ ਵਿੱਚ ਬਹੁਤਾ ਵਿਸ਼ਵਾਸ ਰੱਖੇ ਤੇ ਛੇਤੀ ਗੱਲ ਬਣ ਜਾਏ। ਤੇ ਇਸ ਤਰ੍ਹਾਂ ਦੇ ਵੀ ਪੁਰਸ਼ ਦੇਖੇ ਨੇ ਜਿਨ੍ਹਾਂ ਨੂੰ ਕੀਰਤਨ ਦੇ ਵਿੱਚ ਹੀ ਬੜਾ ਰਸ ਆਉਂਦਾ, ਬੜਾ ਆਨੰਦ ਆਉਂਦਾ, ਸਰੂਰ ਤਾਰੀ ਹੋ ਜਾਂਦਾ। ਕੀਰਤਨ ਨਾ ਸੁਣਨ ਤੇ ਗੱਲ ਬਣਦੀ ਨਹੀਂ ਉਹਨਾਂ ਵਾਸਤੇ। ਪਰ ਇਸ ਤੋਂ ਉਲਟ ਵੀ ਨੇ ਕੁਝ ਜੋ ਸਿਰਫ ਇੱਕੋ ਹੀ ਅੱਖਰ ਦਾ ਜਾਪ ਕਰਕੇ ਆਨੰਦ ਮਾਣ ਲੈਂਦੇ ਨੇ। ਸੁਭਾਅ ਦੀ ਗੱਲ ਹੈ। ਗੱਲ ਇਤਨੀ ਹੈ ਕਿ ਧਿਆਨ ਕਿੱਥੇ ਟਿਕਦਾ ਹੈ ਔਰ ਕਿਸ ਵਿਧੀ ਨਾਲ ਟਿਕਦਾ ਹੈ, ਕਿਸ ਢੰਗ ਨਾਲ ਟਿਕਦਾ ਹੈ। ਔਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਹੁਤ ਵੱਡੀ ਖੁੱਲ੍ਹ ਦਿਲੀ ਇੱਥੇ। ਆਪ ਕਹਿੰਦੇ ਨੇ 6 ਸ਼ਾਸਤਰ ਨੇ, 6 ਉਹਨਾਂ ਦੇ ਗੁਰੂ ਨੇ, ਪਰ ਉਪਦੇਸ਼ ਵੀ 6 ਨੇ, ਉਪਦੇਸ਼ ਇੱਕ ਨਹੀਂ ਹੈ। ਪਰ ਮਹਾਰਾਜ ਕਹਿੰਦੇ ਨੇ ਗੁਰ ਗੁਰ ਏਕੋ, ਇਹਨਾਂ 6 ਗੁਰੂਆਂ ਦਾ ਗੁਰੂ ਇੱਕ Parmatma ਹੈ। ਇਹਨਾਂ 6 ਗੁਰੂਆਂ ਨੇ 6 ਸ਼ਾਸਤਰਾਂ ਦੀ ਪ੍ਰੇਰਣਾ ਉਸ ਇੱਕ ਗੁਰੂ ਤੋਂ ਲਈ। ਇਹ ਗਿਆਨ ਕਿੱਥੋਂ ਆਇਆ? Parmatma ਤੋਂ। ਵੇਸ ਅਨੇਕ, ਭਾਵੇਂ ਇਹਨਾਂ ਦੇ ਰੂਪ ਛੇਆਂ ਦੇ ਵੱਖ-ਵੱਖ ਨੇ, 6 ਸ਼ਾਸਤਰਾਂ ਦੇ ਰੂਪ ਵੱਖ-ਵੱਖ, 6 ਇਹਨਾਂ ਜਿਹੜੇ ਆਚਾਰੀਆ ਨੇ ਜੈਮਨੀ, ਵਿਆਸ ਜਾਂ ਪਤੰਜਲੀ ਦੇ ਰੂਪ ਵੱਖ-ਵੱਖ ਨੇ, ਪਰ ਮਹਾਰਾਜ ਕਹਿੰਦੇ ਨੇ ਇਹਨਾਂ ਛੇਆਂ ਦਾ ਜੋ ਗੁਰੂ ਹੈ ਉਹ ਇੱਕ ਹੈ।
ਤੇ ਸਮੂਹ ਬ੍ਰਹਿਮੰਡ ਦੀ ਅਨੇਕਤਾ ਦੇ ਉਸ ਇੱਕ ਨੂੰ ਲੱਭਣਾ ਤੇ ਇੱਕ ਨਾਲ ਜੁੜਨਾ, ਇਹ ਗੁਰਮਤਿ ਦਾ ਸਿਧਾਂਤ ਹੈ। ਇਸ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਇੱਕ ਤੋਂ ਸ਼ੁਰੂ ਹੁੰਦੀ ਹੈ। ਅਨੇਕਤਾ 'ਚ ਨਹੀਂ ਪੈਣਾ, ਇੱਕ ਦੇ 'ਚ ਪੈਣਾ। ਜਿਹੜੀ ਗੱਲ ਤਾਲਮੇਲ ਖਾਂਦੀ ਹੈ ਉਹਨੂੰ ਆਧਾਰ ਬਣਾ ਕੇ, ਆਸਰਾ ਬਣਾ ਕੇ ਰੱਬ ਨਾਲ ਜੁੜਨ ਦੀ ਕੋਸ਼ਿਸ਼ ਕਰ, Parmatma ਨਾਲ ਜੁੜਨ ਦੀ ਕੋਸ਼ਿਸ਼ ਕਰ। ਤੇਰੇ ਨਾਲ ਕਿਹੜੀ ਗੱਲ ਤਾਲਮੇਲ ਖਾਂਦੀ ਹੈ, ਇਹ ਤੂੰ ਆਪਣੇ ਸੁਭਾਅ ਨੂੰ ਪਰਖ ਲੈ। ਔਰ ਇਹ ਸਾਰੀ ਸੰਸਾਰ ਦੀ ਅਨੇਕਤਾ ਦਾ ਜੋ ਆਧਾਰ ਹੈ ਉਹ ਇੱਕ ਹੈ। ਜੈਸੇ ਲਹਿਰਾਂ ਅਨੇਕ ਨੇ, ਸਾਗਰ ਇੱਕ ਹੈ। ਲਹਿਰ ਛੋਟੀ ਹੈ, ਵੱਡੀ ਹੈ, ਕੋਈ ਬਹੁਤ ਵੱਡੀ ਹੈ। ਉੱਪਰ ਉੱਪਰ ਦੇਖੀਏ ਤੇ ਲਹਿਰਾਂ ਹੀ ਦਿਖਾਈ ਦਿੰਦੀਆਂ ਨੇ, ਲੇਕਿਨ ਸਮੂਹ ਲਹਿਰਾਂ ਦਾ ਸੰਬੰਧ ਸਾਗਰ ਨਾਲ ਹੈ। ਸਾਗਰ ਇੱਕ ਹੈ, ਲਹਿਰਾਂ ਅਨੇਕ ਨੇ। ਨਿਰੰਕਾਰ ਇੱਕ ਹੈ, ਸੰਸਾਰ ਦੇ ਰੂਪ ਤੇ ਅਨੇਕਾਂ ਨੇ। ਲਹਿਰਾਂ ਬਣਦੀਆਂ ਨੇ, ਮਿਟਦੀਆਂ ਨੇ। ਸੰਸਾਰ ਦਾ ਰੰਗ ਰੂਪ ਬਣਦਾ ਹੈ, ਮਿਟਦਾ ਹੈ, ਬਣਦਾ ਹੈ, ਮਿਟਦਾ ਹੈ। ਲੇਕਿਨ ਫਿਰ ਵੀ ਲਹਿਰ ਸਾਗਰ ਦਾ ਹਿੱਸਾ ਹੈ, ਸਾਗਰ ਦੇ ਚੋਂ ਉਤਪੰਨ ਹੋਈ ਹੈ। ਲਹਿਰ ਨਾਲ ਨਫ਼ਰਤ ਵੀ ਸਾਗਰ ਨਾਲ ਨਫ਼ਰਤ ਹੋਵੇਗੀ, ਲਹਿਰ ਨਾਲ ਦੁਸ਼ਮਣੀ ਵੀ ਸਾਗਰ ਨਾਲ ਦੁਸ਼ਮਣੀ ਹੋਵੇਗੀ, ਲਹਿਰ ਦਾ ਚੰਗੇ ਨਾ ਲੱਗਣਾ ਵੀ ਕਿਸੇ ਹੱਦ ਤੱਕ ਸਾਗਰ ਦਾ ਚੰਗੇ ਨਾ ਲੱਗਣਾ। ਇਸ ਵਾਸਤੇ ਗੁਰੂ ਨਾਨਕ ਨੇ ਜੋ ਬੁਨਿਆਦੀ ਗੱਲ ਕਹਿ ਦਿੱਤੀ ਹੋਏ ਕਿ ਸਮੂਹ ਬ੍ਰਹਿਮੰਡ ਦੀ ਅਨੇਕਤਾ ਦੇ ਵਿੱਚ ਤੂੰ ਇੱਕ ਨੂੰ ਲੱਭਣਾ ਹੈ। ਆਪ ਕਹਿੰਦੇ ਨੇ ਕੀ ਹੋਇਆ, 6 ਗੁਰੂ ਨੇ, ਸ਼ਾਸਤਰ 6 ਨੇ, ਇਹਨਾਂ ਦੇ ਰਚੇਤਾ 6 ਨੇ, ਉਪਦੇਸ਼ 6 ਤਰ੍ਹਾਂ ਦੇ ਨੇ, ਪਰ ਇਹਨਾਂ ਸਾਰਿਆਂ ਦਾ ਗੁਰੂ ਇੱਕ ਹੈ। ਇਹ ਸਾਰੇ ਉਸ ਇੱਕ ਤੋਂ ਪ੍ਰੇਰਨਾ ਲੈ ਰਹੇ। ਕਹਿੰਦੇ ਨੇ ਰਸ ਜਦ ਵੀ ਕਿਸੇ ਨੂੰ ਆਇਆ, ਚਾਹੇ ਯੋਗ ਸਾਧਨਾ ਨਾਲ ਆਇਆ, ਧਿਆਨ ਸਾਧਨਾ ਨਾਲ ਆਇਆ, ਕੀਰਤਨ ਕਰਕੇ ਆਇਆ, ਵਿਚਾਰ ਕਰਕੇ ਆਇਆ, ਨਾਮ ਜਪ ਕੇ ਆਇਆ, ਰਸ ਦੇ ਵਿੱਚ ਕੋਈ ਅੰਤਰਾ ਨਹੀਂ। ਅੰਦਰ ਦੀ ਜਿਹੜੀ ਅਨੁਭੂਤੀ ਹੈ ਉਹਦੇ 'ਚ ਕੋਈ ਅੰਤਰਾ ਨਹੀਂ। ਲੇਕਿਨ ਜਦ ਯਾਤਰਾ ਸ਼ੁਰੂ ਕੀਤੀ ਜਾਂਦੀ ਹੈ ਤੇ ਵੱਖ-ਵੱਖ ਥਾਂ ਤੋਂ ਸ਼ੁਰੂ ਕੀਤੀ ਜਾਂਦੀ ਹੈ, ਉਹ ਭਿੰਨ ਭਿੰਨ ਹੈ, ਉੱਥੇ ਅਨੇਕਤਾ ਦਿਖਾਈ ਦਿੰਦੀ ਹੈ। ਔਰ ਇਸ ਅਨੇਕਤਾ ਨੂੰ ਦੇਖਦੇ ਹੀ ਕੁਦਰਤੀ ਗੱਲ ਹੈ, ਫਿਰ ਮਨੁੱਖ ਦਾ ਮਨ ਖਿੰਡਦਾ। ਮਹਾਰਾਜ ਕਹਿੰਦੇ ਨੇ ਇਸ ਅਨੇਕਤਾ ਨੂੰ ਨਾ ਵੇਖ, ਇਸ ਅਨੇਕਤਾ ਦਾ ਜੋ ਆਧਾਰ ਹੈ ਉਹ ਇੱਕ ਹੈ। ਸਾਰੀ ਦੀ ਸਾਰੀ ਜਿਹੜੀ ਅਨੇਕਤਾ ਹੈ ਉਹ ਇੱਕ ਦੇ ਆਸਰੇ ਤੇ ਖੜੀ ਹੈ। ਛੇ ਘਰ, ਛੇ ਗੁਰ, ਛੇ ਉਪਦੇਸ਼, ਗੁਰ ਗੁਰ ਏਕੋ ਵੇਸ ਅਨੇਕ, ਬਾਬਾ ਜੈ ਘਰ ਕਰਤੇ ਕੀਰਤ ਹੋਏ।
ਜਿਸ ਘਰ ਦੇ ਵਿੱਚ ਕਰਤੇ ਪੁਰਖ ਦੀ ਕੀਰਤੀ ਹੈ, ਏ ਬਾਬਾ, ਜਿਸ ਘਰ ਦੇ ਵਿੱਚ ਬਾਬਾ ਬੜਾ ਪਾਵਨ ਪਵਿੱਤਰ ਸ਼ਬਦ, ਕਿਸੇ ਨੂੰ ਬਜ਼ੁਰਗ ਕਹਿਣਾ, ਮਹਾਨ ਕਹਿਣਾ, ਪਾਵਨ ਕਹਿਣਾ, ਪਵਿੱਤਰ ਕਹਿਣਾ, ਤਾਂ ਅਰਬੀ ਭਾਸ਼ਾ ਦਾ ਇਹ ਲਫ਼ਜ਼ ਬਾਬਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦ ਕਿਸੇ ਨੂੰ ਸਮਝਾਉਂਦੇ ਵੀ ਨੇ ਤਾਂ ਬਹੁਤ ਪਿਆਰੇ ਲਫ਼ਜ਼ ਨਾਲ, ਬਾਇੱਜ਼ਤ ਲਫ਼ਜ਼ ਨਾਲ। ਹੇ ਬਾਬਾ, ਜਿਸ ਘਰ ਦੇ ਵਿੱਚ ਕਰਤੇ ਪੁਰਖ ਦੀ ਕੀਰਤੀ ਹੈ, ਜਿਸ ਧਰਮ ਗ੍ਰੰਥ ਦੇ ਵਿੱਚ, ਜਿਸ ਘਰ ਦੇ ਵਿੱਚ, ਸੋ ਘਰ ਰਾਖ ਵਡਾਈ ਤੋਏ, ਉਸ ਘਰ ਦੇ ਵਿੱਚ ਤੂੰ ਆਪਣਾ ਹਿਰਦਾ ਰੱਖ, ਉਸ ਘਰ ਦੇ ਵਿੱਚ ਤੂੰ ਆਪਣੇ ਆਪ ਨੂੰ ਰੱਖ, ਇਸੇ ਦੇ ਵਿੱਚ ਹੀ ਤੇਰੀ ਵਡਿਆਈ ਹੈ, ਇਸੇ ਦੇ ਵਿੱਚ ਹੀ ਤੇਰੀ ਮਹਿਮਾ ਹੈ। ਸੰਪਰਦਾਈ ਇੰਜ ਵੀ ਅਰਥ ਕਰਦੇ ਰਹੇ ਨੇ ਔਰ ਕਰਦੇ ਨੇ, ਹੇ ਅਕਾਲ ਪੁਰਖ, ਜਿਸ ਘਰ ਦੇ ਵਿੱਚ ਤੇਰੀ ਮਹਿਮਾ ਹੈ, ਜਿਸ ਧਰਮ ਗ੍ਰੰਥ ਦੇ ਵਿੱਚ ਤੇਰੀ ਵਡਿਆਈ ਹੈ, ਤੇਰੀ ਕੀਰਤੀ ਹੈ, ਉਸ ਗ੍ਰੰਥ ਨੂੰ ਬਚਾ, ਉਸ ਧਾਰਮਿਕ ਅਸਥਾਨ ਨੂੰ ਬਚਾ, ਇਹ ਵੀ ਇੱਕ ਤੇਰੀ ਵਡਿਆਈ ਹੋਵੇਗੀ। ਸੰਪਰਦਾਈ ਇਸ ਢੰਗ ਨਾਲ ਅਰਥ ਕਰਦੇ ਰਹੇ ਨੇ। 2, 3, 4 ਅਰਥ ਕਰਨ ਦਾ ਮੇਰਾ ਸੁਭਾਅ ਨਹੀਂ ਹੈ, ਮੈਂ ਸੁਭਾਵਕ ਇਤਨੀ ਅਰਜ਼ ਕਰ ਦਿੱਤੀ ਹੈ ਕਿ ਅਨੇਕਾਂ ਤਰ੍ਹਾਂ ਦੇ ਅਰਥ ਨੇ ਜੋ ਜ਼ਮੀਰ ਨੂੰ ਅਪੀਲ ਕੀਤੇ ਨੇ, ਮੈਂ ਤੁਹਾਡੇ ਸਾਹਮਣੇ ਰੱਖਦਾ ਪਿਆ। ਬਾਬਾ ਜੈ ਘਰ ਕਰਤੇ ਕੀਰਤ ਹੋਏ, ਹੇ ਬਾਬਾ, ਹੇ ਆਲਮ ਫਾਜ਼ਲ, ਹੇ ਬੰਦੇ, ਜਿਸ ਘਰ ਦੇ ਕਰਤੇ ਪੁਰਖ ਦੀ ਕੀਰਤੀ ਹੈ, ਜਿਸ ਧਰਮ ਗ੍ਰੰਥ ਦੇ ਉਸ ਦੀ ਵਿਚਾਰ ਹੈ, ਉਸ ਦੀ ਕੀਰਤੀ ਹੈ, ਉਸ ਦਾ ਗਿਆਨ ਹੈ, ਜਿਸ ਘਰ ਵਿੱਚ ਕੀਰਤੀ ਗਾਇਨ ਕੀਤੀ ਜਾ ਰਹੀ ਹੈ, ਗਿਆਨ ਦੀ ਚਰਚਾ ਹੋ ਰਹੀ ਹੈ, ਸੋ ਘਰ ਰਾਖ, ਉਸ ਘਰ ਵਿੱਚ ਤੂੰ ਆਪਣੇ ਆਪ ਨੂੰ ਰੱਖ, ਉੱਥੇ ਤੂੰ ਆਪਣਾ ਹਿਰਦਾ ਰੱਖ, ਉਸ ਘਰ ਵਿੱਚ ਤੂੰ ਆਪਣਾ ਮਨ ਰੱਖ। ਵਡਾਈ ਤੋਏ, ਇਸੇ 'ਚ ਹੀ ਤੇਰੀ ਵਡਿਆਈ, ਇਸੇ 'ਚ ਹੀ ਤੇਰੀ ਮਹਿਮਾ, ਇਸੇ 'ਚ ਹੀ ਤੇਰੀ ਮਹਾਨਤਾ ਹੈ। ਕਿਉਂ ਕਿ ਉਸ ਘਰ ਦੇ ਵਿੱਚ ਤੈਨੂੰ ਆਪਣਾ ਅਸਲਾ ਦਿਸ ਪਵੇਗਾ। ਉਸ ਘਰ ਵਿੱਚ ਜੈਸੇ ਤੂੰ ਆਪਣੇ ਆਪ ਨੂੰ ਰੱਖੇਗਾ ਤੇ ਉਹਦੇ 'ਚ ਤੈਨੂੰ ਪ੍ਰਭੂ ਦੀ ਝਲਕ ਮਿਲੇਗੀ, ਅਕਾਲ ਪੁਰਖ ਦਾ ਰੂਪ ਮਿਲੇਗਾ, ਗਿਆਨ ਪ੍ਰਕਾਸ਼ ਮਿਲੇਗਾ, ਔਰ ਇਸੇ 'ਚ ਹੀ ਤੇਰੀ ਮਹਿਮਾ ਹੈ, ਇਸੇ ਵਿੱਚ ਹੀ ਤੇਰੀ ਜੋ ਹੈ ਵਡਿਆਈ ਹੈ। ਬਾਕੀ ਮੈਂ ਫਿਰ ਲਫ਼ਜ਼ ਦੁਹਰਾ ਦਿਆਂ, ਆਪ ਆਪਣੀ ਬੁੱਧ ਹੈ ਜੇਤੀ, ਵਰਣਤ ਭਿੰਨ ਭਿੰਨ ਤੋਹੇ ਤੇਤੀ।
ਲੇਕਿਨ ਮੇਰੀ ਜ਼ਮੀਰ ਅੱਜ ਤੱਕ ਐਸਾ ਵੀ ਨਹੀਂ ਕਹਿ ਸਕੀ ਕਿ ਜਿਨ੍ਹਾਂ ਨੇ ਅਰਥ ਕੀਤੇ ਨੇ ਵੱਖ-ਵੱਖ ਸਾਰੇ ਗਲਤ ਨੇ, ਕਤਈ ਗਲਤ ਨਹੀਂ ਨੇ। ਨਾ ਫਰੀਦ ਕੋਟੀਆਂ ਦਾ ਟੀਕਾ ਗਲਤ ਹੈ ਤੇ ਨਾ ਹੀ ਸੰਪਰਦਾਈ ਤੇ ਨਾ ਹੀ ਉਦਾਸੀ ਜਾਂ ਨਿਰਮਲੇ। ਕੀਰਤਨ ਸੋਹਿਲੇ ਦੇ ਅਰਥ ਵੀ ਇਹਨਾਂ ਸਾਰੇ ਮਹਾਂਪੁਰਸ਼ਾਂ ਨੇ ਕੀਤੇ ਨੇ ਔਰ ਕਰ ਰਹੇ ਨੇ ਔਰ ਲਿਖ ਰਹੇ ਨੇ। ਇੱਕ ਵਿਚਾਰ ਜੋ ਮਨ ਮੰਨਦਾ ਮੈਂ ਤੁਹਾਡੇ ਸਾਹਮਣੇ ਰੱਖੀ ਹੈ, ਲੇਕਿਨ ਇਹੀ ਸਹੀ ਹੈ ਇਸ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਹੈ। ਪਤਾ ਨਹੀਂ ਕੀ ਸਹੀ ਹੈ, ਇਹ ਅਕਾਲ ਪੁਰਖ ਜਾਣੇ, ਗੁਰੂ ਜਾਣੇ। ਬਾਬਾ ਜੈ ਘਰ ਕਰਤੇ ਕੀਰਤ ਹੋਏ, ਹੇ ਸਿਆਣੇ, ਹੇ ਆਲਮ ਫਾਜ਼ਲ। ਜਿਸ ਘਰ ਦੇ ਵਿੱਚ ਕਰਤੇ ਪੁਰਖ ਦੀ ਕੀਰਤੀ ਹੋ ਰਹੀ ਹੈ, ਜਿਸ ਧਰਮ ਗ੍ਰੰਥ ਦੇ ਵਿੱਚ, ਜਿਸ ਅਸਥਾਨ ਦੇ ਵਿੱਚ, ਤੂੰ ਆਪਣੇ ਆਪ ਨੂੰ ਉੱਥੇ ਰੱਖ, ਤੂੰ ਆਪਣੇ ਹਿਰਦੇ ਨੂੰ ਉੱਥੇ ਰੱਖ, ਤੂੰ ਆਪਣੇ ਮਨ ਨੂੰ ਉੱਥੇ ਟਿਕਾ। ਇਸੇ ਦੇ ਵਿੱਚ ਤੇਰੀ ਮਹਿਮਾ, ਇਸੇ ਦੇ ਵਿੱਚ ਹੀ ਤੇਰੀ ਵਡਿਆਈ ਹੈ। ਤੂੰ ਅਨੇਕਤਾ ਦੇ ਵਿੱਚ ਕਿਧਰੇ ਨਾ ਫਸ ਜਾਈਂ ਬਈ ਇੱਕ ਸ਼ਾਸਤਰ ਕੁਝ ਕਹਿੰਦਾ ਹੈ, ਦੂਜਾ ਸ਼ਾਸਤਰ ਕੁਝ ਕਹਿੰਦਾ ਹੈ, ਇੱਕ ਮਜ਼ਹਬ ਕੁਝ ਕਹਿੰਦਾ ਹੈ, ਦੂਜਾ ਮਜ਼ਹਬ ਕੁਝ ਕਹਿੰਦਾ ਹੈ। ਨਮਾਜ਼ ਪੜ੍ਹ ਕੇ ਵੀ ਲੋਕੀ ਰੱਬ ਨਾਲ ਜੁੜੇ ਨੇ ਤੇ ਪੂਜਾ ਕਰਕੇ ਵੀ ਲੋਕੀ ਰੱਬ ਨਾਲ ਜੁੜੇ ਨੇ, ਤੀਰਥਾਂ ਦਾ ਰਤਨ ਕਰਕੇ ਵੀ ਲੋਕਾਂ ਨੇ ਆਨੰਦ ਮਾਣਿਆ, ਕੀਰਤਨ ਕਰਕੇ ਵੀ Parmatma ਨਾਲ ਜੁੜੇ ਨੇ, ਯੋਗ ਸਾਧਨਾ ਕਰਕੇ ਵੀ ਲੋਕਾਂ ਨੇ ਪਵਿੱਤਰਤਾ ਨੂੰ ਜਾਣਿਆ ਤੇ ਪ੍ਰਾਣਾਯਾਮ ਕਰਕੇ ਵੀ ਕਿਸੇ ਨੇ ਆਨੰਦ ਮਾਣਿਆ। ਕੇਵਲ ਪ੍ਰਾਰਥਨਾ ਅਰਦਾਸ ਕਰਦਿਆਂ ਹੋਇਆਂ ਵੀ ਕਈ ਅਕਾਲ ਪੁਰਖ ਨਾਲ ਜੁੜੇ ਨੇ, Parmatma ਨਾਲ ਜੁੜੇ ਨੇ। ਤੋ ਵੱਖ-ਵੱਖ ਸਾਧਨਾ ਨਾਲ ਜਿਹੜੇ ਜਿਹੜੇ ਮਹਾਂਪੁਰਸ਼ ਜੁੜੇ ਨੇ, ਬੇਸ਼ਤਰ ਮਹਾਂਪੁਰਸ਼ਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਹੈ। ਬਾਬੇ ਫਰੀਦ ਦਾ ਅਕਾਲ ਪੁਰਖ ਦੇ ਨਾਲ ਜੁੜਨ ਦਾ ਆਪਣਾ ਢੰਗ ਹੈ, ਕਬੀਰ ਦੇ ਜੁੜਨ ਦਾ ਆਪਣਾ ਢੰਗ ਹੈ, ਸਵਾਮੀ ਰਾਮਾਨੰਦ ਦੇ ਜੁੜਨ ਦਾ ਆਪਣਾ ਢੰਗ ਹੈ ਤੇ ਭਗਤ ਪੀਪਾ ਜੀ ਆਪਣੇ ਢੰਗ ਨਾਲ ਬੰਦਗੀ ਕਰਦੇ ਨੇ। ਸ਼੍ਰੀ ਨਾਮਦੇਵ ਜੀ ਮਹਾਰਾਜ ਦਾ ਆਪਣਾ ਮਾਰਗ ਹੈ, ਤ੍ਰਿਲੋਚਨ ਤੇ ਸਦਨੇ ਦੀ ਆਪਣੀ ਗੱਲ ਹੈ। ਸਾਰਿਆਂ ਦੇ ਮੰਤਰ ਵੀ ਇੱਕ ਨਹੀਂ ਸਨ, ਵੱਖ-ਵੱਖ ਮੰਤਰਾਂ ਦਾ ਇਹ ਜਾਪ ਕਰਦੇ ਸਨ, ਵੱਖ-ਵੱਖ ਇਹਨਾਂ ਦੀ ਸਾਧਨਾ, ਲੇਕਿਨ ਸਾਰੇ ਦੇ ਸਾਰੇ ਬਿਰਾਜਮਾਨ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ। ਤੋ ਗੁਰਮਤਿ ਦਾ ਮੂਲ ਸੰਦੇਸ਼ ਉਪਦੇਸ਼ ਐ ਬੰਦੇ, ਸਮੂਹ ਬ੍ਰਹਿਮੰਡ ਦੀ ਅਨੇਕਤਾ ਦੇ ਇੱਕ ਨੂੰ ਲੱਭ, ਅਨੇਕਤਾ ਤੇ ਰਹੇਗੀ ਜਗਤ ਦੇ, ਕਿਸ ਤਰ੍ਹਾਂ ਤੂੰ ਮਿਟਾਏਗਾ? ਇੱਕ ਦਾ ਰੰਗ ਦੂਜੇ ਨਾਲ ਨਹੀਂ ਮਿਲਦਾ, ਸੁਭਾਅ ਨਹੀਂ ਮਿਲਦਾ, ਭਾਸ਼ਾ ਨਹੀਂ ਮਿਲਦੀ, ਲੇਕਿਨ ਇੱਕ ਭਾਸ਼ਾ ਐਸੀ ਹੈ ਜਿਹਨੂੰ Parmatma ਸਮਝਦਾ, ਬਾਕੀ ਭਾਸ਼ਾਵਾਂ ਨਹੀਂ।
ਇਹ ਗੱਲ ਵੱਖਰੀ ਹੈ ਕਿ ਬ੍ਰਾਹਮਣਾਂ ਦਾ ਦਾਅਵਾ ਸੀ ਕਿ ਪਰਿਪੂਰਨ Parmatma ਸੰਸਕ੍ਰਿਤ ਸਮਝਦਾ ਹੈ, ਕਿਉਂਕਿ ਸੰਸਕ੍ਰਿਤ ਦੇਵ ਬਾਣੀ ਹੈ, ਦੇਵ ਭਾਸ਼ਾ ਹੈ। ਤੇ ਮੁਸਲਮਾਨਾਂ ਨੇ ਕਿੱਥੇ ਪਿੱਛੇ ਰਹਿਣਾ ਸੀ, ਉਹਨਾਂ ਨੇ ਕਹਿ ਦਿੱਤਾ ਅਰਬੀ ਜਿਹੜੀ ਹੈ ਇਹ ਖੁਦਾ ਦੀ ਬੋਲੀ ਹੈ, ਕਿਉਂਕਿ ਕੁਰਾਨ ਨਾਜ਼ਲ ਹੋਈ ਹੈ, ਤੇ ਚੂੰਕਿ ਨਾਜ਼ਲ ਹੋਈ ਹੈ ਤਾਂ ਅਰਬੀ ਦੇ ਚ ਹੋਈ ਹੈ, ਖੁਦਾ ਅਰਬੀ ਸਮਝਦਾ ਹੈ, ਖੁਦਾ ਅਰਬੀ ਬੋਲਦਾ ਹੈ। ਬੌਧ ਭਿਕਸ਼ੂ ਕਿੱਥੇ ਪਿੱਛੇ ਰਹਿੰਦੇ, ਉਹਨਾਂ ਨੇ ਕਿਹਾ ਮਹਾਤਮਾ ਬੁੱਧ ਭਗਵਾਨ ਨੇ, ਤੇ ਉਹਨਾਂ ਨੇ ਜੋ ਬੋਲ ਬੋਲੇ ਨੇ ਪਾਲੀ ਦੇ ਵਿੱਚ ਬੋਲੇ ਨੇ, ਤਾਂ ਭਗਵਾਨ ਦੀ ਭਾਸ਼ਾ ਪਾਲੀ ਹੈ। ਜਿੱਥੇ ਜਿੱਥੇ ਬੌਧ ਧਰਮ ਫੈਲਿਆ ਉਹਨਾਂ ਸਾਰਿਆਂ ਨੇ ਪਾਲੀ ਭਾਸ਼ਾ ਨੂੰ ਪੜ੍ਹਨ ਦੀ ਤੇ ਸਿੱਖਣ ਦੀ ਪੂਰੀ ਕੋਸ਼ਿਸ਼ ਕੀਤੀ, ਕਿਉਂਕਿ ਭਗਵਾਨ ਦੀ ਭਾਸ਼ਾ ਹੈ। ਗੁਰੂ ਨਾਨਕ ਨੇ ਵੀ ਦੱਸਿਆ ਰੱਬ ਦੀ ਭਾਸ਼ਾ ਕੀ ਹੈ, ਬਕਾਇਦਾ ਦੱਸਿਆ ਕਿ Parmatma ਦੀ ਬੋਲੀ ਕੀ ਹੈ, Parmatma ਦੀ ਭਾਸ਼ਾ ਕੀ ਹੈ। ਤੇ ਇਤਨੀ ਗੱਲ ਤੇ ਸਪਸ਼ਟ ਹੈ ਕਿ ਭਾਸ਼ਾ ਤੋਂ ਬਿਨਾਂ ਸੰਬੰਧ ਨਹੀਂ ਜੁੜਦਾ। ਇਸ਼ਾਰਿਆਂ ਨਾਲ ਕੋਈ ਬਹੁਤ ਲੰਬੀ ਗੱਲ ਨਹੀਂ ਕੀਤੀ ਜਾ ਸਕਦੀ, ਇਸ਼ਾਰਿਆਂ ਨਾਲ ਕੋਈ ਬਹੁਤ ਕੁਝ ਨਹੀਂ ਦੱਸਿਆ ਜਾ ਸਕਦਾ, ਇਸ਼ਾਰਿਆਂ ਨਾਲ ਦੂਜੇ ਦੀ ਗੱਲ ਕੋਈ ਬਹੁਤੀ ਨਹੀਂ ਸਮਝੀ ਜਾ ਸਕਦੀ। ਇੱਕ ਦੂਜੇ ਦੇ ਹਿਰਦੇ ਨੂੰ ਪੜ੍ਹਨਾ ਹੈ ਤੇ ਭਾਸ਼ਾ ਚਾਹੀਦੀ ਹੈ, ਭਾਸ਼ਾ ਦਾ ਪ੍ਰਯੋਗ ਚਾਹੀਦਾ ਹੈ। ਭਾਸ਼ਾ ਇੱਕ ਹੋਵੇ, ਇੱਕ ਦੂਜੇ ਦੀ ਭਾਸ਼ਾ ਸਮਝੀ ਜਾਏ ਤਾਂ ਹੀ ਗੱਲ ਬਣੇਗੀ। ਤੇ Parmatma ਸਾਡੀ ਭਾਸ਼ਾ ਸਮਝੇ ਤੇ ਅਸੀਂ Parmatma ਦੀ ਭਾਸ਼ਾ ਸਮਝੀਏ, ਤਾਂ ਪਹਿਲੇ ਗੱਲ ਇਹ ਹੋਵੇਗੀ ਇਸ ਨੂੰ ਸਮਝਣਾ ਹੈ ਕਿ ਰੱਬ ਦੀ ਭਾਸ਼ਾ ਕੀ ਹੈ, Parmatma ਦੀ ਭਾਸ਼ਾ ਕੀ ਹੈ, ਉਹ ਕੀ ਬੋਲਦਾ ਹੈ। ਮਹਾਰਾਜ ਕਹਿੰਦੇ ਨੇ ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਭਾਖਿਆ, ਭਾਖਿਆ ਕਹਿੰਦੇ ਨੇ ਭਾਸ਼ਾ, ਬੋਲੀ। ਸਾਚਾ ਸਾਹਿਬ, ਉਹ ਮਾਲਿਕ ਸੱਚਾ ਹੈ ਤੇ ਸਾਹਿਬ ਮਾਲਿਕ ਹੈ, ਸੱਚਾ ਹੈ, ਬਾਕੀ ਸਭ ਝੂਠੇ ਮਾਲਕ ਨੇ। ਅੱਜ ਮਾਲਕ ਨੇ, ਕੱਲ ਦਾ ਕੋਈ ਪਤਾ ਨਹੀਂ। ਅੱਜ ਇਸ ਤਨ ਦੇ ਆਪਣੇ ਆਪ ਨੂੰ ਮਾਲਕ ਕਹੀਏ, ਤਨ ਕੱਲ ਨੂੰ ਖਾਕ ਦੇ ਚ ਰੁਲਦਾ ਹੈ, ਇਹਦੇ ਮਾਲਕ ਅਸੀਂ ਨਹੀਂ ਰਹਿ ਜਾਂਦੇ। ਜਿਸ ਜ਼ਮੀਨ ਦੇ ਅਸੀਂ ਅੱਜ ਮਾਲਕ ਹਾਂ, ਪਹਿਲੇ ਪਤਾ ਨਹੀਂ ਕਿਤਨੇ ਮਾਲਕ ਹੋ ਚੁੱਕੇ ਨੇ। ਜਿਸ ਆਸਣ ਹਮ ਬੈਠੇ ਕੇਤੇ ਬੈਠ ਗਿਆ, ਕਿਤਨੇ ਬੈਠ ਗਏ। ਮਹਾਰਾਜ ਕਹਿੰਦੇ ਨੇ ਉਹ ਮਾਲਕ ਸੱਚਾ ਹੈ, ਉਹਦੀ ਮਲਕੀਅਤ ਸੱਚੀ ਹੈ, ਉਹਦਾ ਦਾਅਵਾ ਵੀ ਸੱਚਾ ਹੈ, ਉਹ ਵਾਕਈ ਮਾਲਕ ਹੈ।
ਸਾਚਾ ਸਾਹਿਬ ਸਾਚ ਨਾਇ, ਤੇ ਫਿਰ ਉਸ ਦੀ ਵਡਿਆਈ ਵੀ ਸੱਚੀ ਹੈ। ਭਾਖਿਆ ਉਹਦੀ ਬੋਲੀ ਕੀ ਹੈ, ਉਹਦੀ ਭਾਸ਼ਾ ਕੀ ਹੈ? ਸਾਹਿਬ ਕਹਿੰਦੇ ਨੇ ਭਾਖਿਆ ਉਸ ਦੀ ਭਾਵ ਹੈ, ਪਿਆਰ ਹੈ। ਉਹ ਸਿਰਫ ਪਿਆਰ ਨੂੰ ਸਮਝਦਾ। ਤੂੰ ਪੰਜਾਬੀ 'ਚ ਬੋਲ ਰਿਹਾ ਹੈ, ਇੰਗਲਿਸ਼ ਵਿੱਚ ਬੋਲ ਰਿਹਾ ਹੈ, ਹਿੰਦੀ 'ਚ ਬੋਲ ਰਿਹਾ ਹੈ, ਸੰਸਕ੍ਰਿਤ 'ਚ ਬੋਲ ਰਿਹਾ, ਇਸ ਦੇ ਨਾਲ ਕੋਈ ਮਤਲਬ ਨਹੀਂ। ਪਿਆਰ ਹੈ ਹਿਰਦੇ 'ਚ ਕਿ ਨਹੀਂ, ਭਾਵ ਹੈ ਹਿਰਦੇ 'ਚ ਕਿ ਨਹੀਂ, ਉਹ ਭਾਵ ਨੂੰ ਸਮਝਦਾ। ਤੂੰ ਬਹੁਤ ਸਾਰੀਆਂ ਭਾਸ਼ਾ ਦਾ ਪੰਡਤ ਹੋ ਕੇ ਵੀ ਰੱਬ ਤੋਂ ਟੁੱਟਿਆ ਰਹਿ ਸਕਦਾ ਅਗਰ ਰੱਬ ਦੀ ਭਾਸ਼ਾ ਨਹੀਂ ਜਾਣਦਾ। ਤੇ Parmatma ਦੀ ਭਾਸ਼ਾ ਗੁਰੂ ਨਾਨਕ ਨੇ ਦੱਸੀ ਭਾਵ। ਇਹ ਨਹੀਂ ਆਖਿਆ ਕਿ Parmatma ਸੰਸਕ੍ਰਿਤ ਸਮਝਦਾ, ਪਾਲੀ ਸਮਝਦਾ, ਅਰਬੀ ਸਮਝਦਾ ਜਾਂ ਫਾਰਸੀ ਸਮਝਦਾ, ਕਤਈ ਨਹੀਂ। ਔਰ ਜਦ ਵੀ ਦੁਨੀਆ ਸਿਆਣੀ ਹੋਵੇਗੀ, ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਇਸ ਬਚਨ ਨਾਲ ਸਹਿਮਤ ਹੋਣਾ ਪਏਗਾ ਕਿ ਰੱਬ ਦੀ ਭਾਸ਼ਾ ਭਾਵ ਹੈ ਔਰ ਕੁਛ ਨਹੀਂ। ਇਸ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੀ ਸਾਫ਼ ਕਹਿ ਦਿੱਤਾ, ਸਾਚ ਕਹੋ ਸੁਨ ਲੇਹੋ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਵੇਦ ਪੜ੍ਹ ਲਏ ਨੇ, ਪ੍ਰੇਮ ਕੋਈ ਨਹੀਂ, ਰੱਬ ਨਾਲ ਨਹੀਂ ਜੁੜ ਸਕੇਗਾ। ਰੱਬ ਦੀ ਤੇ ਭਾਸ਼ਾ ਹੀ ਪਿਆਰ ਹੈ, ਉਹ ਤੇ ਪਿਆਰ ਦੀ ਭਾਸ਼ਾ ਸਮਝਦਾ, ਉਹ ਤੇ ਭਾਵ ਨੂੰ ਸਮਝਦਾ ਹੈ। ਕਦੀ ਬਗੌਰ ਮੁਤਾਲਾ ਕਰਨਾ, ਸੰਬੰਧ ਭਾਵ ਕਰਕੇ ਜੁੜਦੇ ਨੇ। ਔਰ ਬੰਦਾ ਜਮਾਂਦਰੂ ਭਾਵ ਲੈ ਕੇ ਆਇਆ, ਵਿਚਾਰ ਲੈ ਕੇ ਨਹੀਂ ਆਇਆ। ਬੱਚੇ ਦਾ ਜਨਮ ਹੈ, ਜਨਮ ਦੇ ਨਾਲ ਉਸ ਦੇ ਅੰਦਰ ਭਾਵ ਵੀ ਹੈ, ਪਿਆਰ ਹੈ। ਮਾਂ ਨੂੰ ਵੇਖਦਾ ਹੈ, ਮੁਸਕਰਾ ਪੈਂਦਾ, ਪਿਓ ਨੂੰ ਵੇਖਦਾ ਹੈ, ਖਿੜ ਪੈਂਦਾ। ਅਜੇ ਇਸ ਦੇ ਅੰਦਰ ਵਿਚਾਰ ਕੋਈ ਨਹੀਂ, ਪਿਓ ਕੀ ਹੈ ਤੇ ਮਾਂ ਕੀ ਹੁੰਦੀ ਹੈ, ਮਾਂ ਦੀ ਹੋਂਦ ਕੀ ਹੈ, ਪਿਤਾ ਦੀ ਹੋਂਦ ਕੀ ਹੈ, ਇਸ ਤਰ੍ਹਾਂ ਦੀ ਕੋਈ ਵਿਚਾਰ ਕੋਈ ਨਹੀਂ, ਇਸ ਤਰ੍ਹਾਂ ਦੀ ਕੋਈ ਸੂਝ ਸਮਝ ਕੋਈ ਨਹੀਂ, ਪਰ ਭਾਵ ਹੈ। ਭਾਵ ਕਰਕੇ ਇਸ ਦਾ ਸੰਬੰਧ ਜੁੜਿਆ ਹੋਇਆ। ਤੇ ਸਾਹਿਬਾਂ ਦੀ ਬਾਣੀ ਦਾ ਫੈਸਲਾ ਹੈ, ਜਿੱਥੇ ਭਾਵ ਕਰਕੇ ਬੱਚੇ ਦਾ ਸੰਬੰਧ ਮਾਂ ਨਾਲ ਜੁੜਿਆ ਹੈ, ਪਿਓ ਨਾਲ ਜੁੜਿਆ ਹੈ, ਮਾਂ ਕੀ ਹੁੰਦੀ ਹੈ ਤੇ ਵਾਸਤਵਿਕ ਪਿਤਾ ਦੀ ਹੋਂਦ ਕੀ ਹੈ, ਇਸ ਤਰ੍ਹਾਂ ਦੀ ਉਸ ਨੂੰ ਕੋਈ ਸਮਝ ਨਹੀਂ ਹੈ। ਲੇਕਿਨ ਭਾਵ ਕਰਕੇ ਸੰਬੰਧ ਜੁੜਿਆ ਹੋਇਆ ਹੈ। ਰੱਬ ਕੀ ਹੈ, ਵਾਸਤਵਿਕ ਕੀ ਹੈ, ਬੰਦਾ ਤੂੰ ਵਿਚਾਰ ਕਰ ਕਰਕੇ ਵੀ ਖੱਪ ਜਾਏਗਾ, ਥੱਕ ਜਾਏਗਾ, ਸਮਝ ਨਹੀਂ ਆਵੇਗੀ। ਹੋ ਸਕਦਾ ਮਾਂ ਦੀ ਹੋਂਦ ਤੂੰ ਸਮਝ ਵੀ ਲਵੇਂ, ਜਵਾਨ ਬੱਚਾ ਸਮਝ ਜਾਂਦਾ, ਥੋੜਾ ਜਿਹਾ ਵੱਡਾ ਹੁੰਦਿਆਂ ਸਮਝ ਜਾਂਦਾ। ਪਿਤਾ ਦੀ ਹੋਂਦ ਨੂੰ ਤੂੰ ਸਮਝ ਵੀ ਜਾਵੇਂ, Parmatma ਦੀ ਹੋਂਦ ਨੂੰ ਤੇ ਸਮਝ ਹੀ ਨਹੀਂ ਸਕੇਗਾ। ਤੂੰ ਸਮਰੱਥ ਵਡਾ ਮੇਰੀ ਮਤ ਥੋਰੀ ਰਾਮ। ਉਹ ਅਸੀਮ ਹੈ ਤੇ ਤੇਰੀ ਸੋਚਣ ਸ਼ਕਤੀ ਸੀਮਾ ਦੇ ਚ।
ਕਿ ਜੋ ਸੀਮਾ ਦੇ ਚ ਹੈ ਉਹ ਅਸੀਮ ਨੂੰ ਕਿਸ ਤਰ੍ਹਾਂ ਸਮਝੇਗਾ, ਅਸੀਮ ਨੂੰ ਕਿਸ ਤਰ੍ਹਾਂ ਪਕੜੇਗਾ? ਹਾਂ, ਜੇ ਕਿਧਰੇ ਤੇਰੇ ਅੰਦਰ ਭਾਵ ਪੈਦਾ ਹੋ ਜਾਏ, ਸੰਬੰਧ ਜੁੜ ਜਾਏਗਾ। ਕਹਿਤ ਕਬੀਰ ਭਗਤ ਕਰ ਪਾਇਆ, ਭੋਲੇ ਭਾਇ ਮਿਲੇ ਰਘੁਰਾਇਆ। ਭਾਵ ਬੰਦੇ ਨੂੰ ਭੋਲਾ ਕਰ ਦਿੰਦਾ ਹੈ, ਵਿਚਾਰ ਬੰਦੇ ਨੂੰ ਚਲਾਕ ਕਰ ਦਿੰਦਾ ਹੈ। ਕਦੀ ਬਗੌਰ ਮੁਤਾਲਾ ਕਰਕੇ ਵੇਖਣਾ, ਜਿਤਨਾ ਮਨੁੱਖ ਵਿਚਾਰਕ ਹੁੰਦਾ ਜਾਏਗਾ, ਚਲਾਕ ਹੁੰਦਾ ਜਾਏਗਾ, ਤੇ ਜਿਤਨਾ ਭਾਵ ਉਸ ਦੇ ਅੰਦਰ ਵਧੇਗਾ, ਭੋਲਾਪਣ ਵਧੇਗਾ। ਭਾਵ ਤੇ ਭੋਲਾਪਣ ਇਕੱਠਾ ਜੁੜਿਆ ਹੋਇਆ ਹੈ, ਵਿਚਾਰ ਤੇ ਚਲਾਕੀਆਂ ਇਕੱਠੀਆਂ ਜੁੜੀਆਂ ਹੋਈਆਂ। ਭਗਤ ਕਬੀਰ ਦਾ ਤੇ ਜੋ ਹੈ ਬਕਾਇਦਾ ਫੈਸਲਾ, ਚਤਰਾਈ ਨ ਚਤਰ ਭੁਜ ਪਾਈਏ, ਰੇ ਜਨ ਮਨ ਮਾਧੋ ਸਿਉ ਲਾਈਏ। ਚਤਰਾਈਆਂ ਸਿਆਣਪਾਂ ਆਵੇਂ ਕਿਤੇ ਨ ਕਾਮ, ਸਹਿ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਲਾਮ। ਬਥੇਰੀਆਂ ਸਿਆਣਪਾਂ ਇਕੱਠੀਆਂ ਕਰ ਲੈ, ਬਹੁਤਾ ਆਲਮ ਫਾਜ਼ਲ ਬਣ ਜਾ, ਬਹੁਤੀ ਵਿਚਾਰ ਇਕੱਠੀ ਕਰ ਲੈ, ਸੰਬੰਧ ਨਹੀਂ ਜੁੜੇਗਾ। ਇਸ ਵਾਸਤੇ ਬੜੇ ਬੜੇ ਦਾਰਸ਼ਨਿਕ, ਬੜੇ ਬੜੇ ਵਿਚਾਰਕ ਕਿਸੇ ਹੱਦ ਤੱਕ ਨਾਸਤਿਕ ਦੇਖੇ ਨੇ। ਹੈਰਾਨਗੀ ਹੈ, ਦੁਨੀਆ ਦੇ ਵਿੱਚ ਬਹੁਤ ਵੱਡੇ ਵੱਡੇ ਵਿਚਾਰਕ ਇਨਕਾਰੀ ਹੋ ਗਏ। ਕਾਰਨ ਵਿਚਾਰ ਦੇ ਵਿੱਚ Parmatma ਆਇਆ ਹੀ ਨਾ, ਉਹ ਕਰਦੇ ਗਏ, ਵਿਚਾਰ ਕਰਦੇ ਗਏ ਤੇ ਆਖਰ ਨਾਸਤਿਕਤਾ ਦਾ ਜਨਮ ਹੋ ਗਿਆ। ਵਿਚਾਰਕ ਨਾਸਤਿਕ ਹੋ ਹੀ ਜਾਏਗਾ, ਕੁਦਰਤੀ ਗੱਲ ਹੈ। ਬਹੁਤੀ ਵਿਚਾਰ ਬੰਦੇ ਨੂੰ ਨਾਸਤਿਕ ਬਣਾ ਹੀ ਦੇਗੀ ਅਗਰ ਭਾਵ ਨਹੀਂ ਹੈ। ਗੁਰੂ ਘਰ ਦੇ ਵਿੱਚ ਵਿਚਾਰ ਪ੍ਰਧਾਨ ਨਹੀਂ, ਭਾਵ ਪ੍ਰਧਾਨ ਹੈ। ਇੰਨੀ ਮੈਂ ਅਰਜ਼ ਕਰ ਦਿਆਂ। ਸੁਣੀਏ ਮੰਨੀਏ ਮਨ ਕੀਤਾ ਭਾਵ। ਜੇ ਭਾਵ ਨਹੀਂ ਪੈਦਾ ਹੋਇਆ, ਸੁਣਿਆ ਵਿਅਰਥ ਚਲਾ ਗਿਆ। ਜੇ ਭਾਵ ਨਹੀਂ ਪੈਦਾ ਹੋਇਆ, ਮੰਨਿਆ ਵਿਅਰਥ ਚਲਾ ਗਿਆ। ਕਿਉਂਕਿ ਸੰਬੰਧ ਭਾਵ ਨਾਲ ਜੁੜਨਾ ਸੀ, ਭਾਵ ਨਾਲ ਹਿਰਦੇ ਨੇ ਸ਼ੁੱਧ ਹੋਣਾ ਸੀ। ਵਿਚਾਰਕ ਵਿਚਾਰਕ ਨਾਲ ਲੜ ਪੈਂਦਾ, ਦਾਰਸ਼ਨਿਕ ਦਾਰਸ਼ਨਿਕ ਨਾਲ ਲੜ ਪੈਂਦਾ। ਅਰਥ ਬੋਧ ਦੇ ਉੱਤੇ ਹਿੰਦੁਸਤਾਨ ਵਿੱਚ ਅਨੇਕਾਂ ਵਿਚਾਰਕ ਝਗੜਦੇ ਮੈਂ ਦੇਖੇ, ਸੰਬੰਧ ਨਹੀਂ ਜੁੜਦਾ। ਲੇਕਿਨ ਦੋ ਹਿਰਦਿਆਂ ਵਿੱਚ ਭਾਵ ਹੋਵੇ, ਪ੍ਰੇਮ ਹੋਵੇ, ਸੰਬੰਧ ਜੁੜ ਜਾਂਦਾ, ਬੜਾ ਗੂੜਾ ਰਿਸ਼ਤਾ ਜੁੜਦਾ। ਤੇ Parmatma ਦੀ ਤੇ ਬੰਦਾ ਜਿਤਨੀ ਵੀ ਵਿਚਾਰ ਕਰ ਲਵੇ ਅਧੂਰੀ ਹੈ। ਤੂੰ ਸੁਣ ਸਹੀ ਜ਼ਰੂਰ, ਤੂੰ ਮੰਨ, ਲੇਕਿਨ ਜਿਤਨੇ ਚਿਰ ਤੱਕ ਭਾਵ ਨਹੀਂ ਪੈਦਾ ਹੋਇਆ, ਤੇਰਾ ਅੰਤਿਸ਼ਕਰਨ ਸ਼ੁੱਧ ਨਹੀਂ ਹੋਵੇਗਾ, ਪਵਿੱਤਰ ਨਹੀਂ ਹੋਵੇਗਾ। ਭਾਵ ਦੀ ਮਹਾਨਤਾ ਹੈ, ਭਾਵ ਨਾਲ ਉਸ ਪਰਿਪੂਰਨ Parmatma ਨਾਲ ਸੰਬੰਧ ਜੁੜਦਾ ਹੈ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਰੱਬ ਦੀ ਬੋਲੀ ਭਾਵ ਹੈ। ਭਾਖਿਆ ਭਾਵ ਅਪਾਰ, ਬੜੀ ਕੀਮਤੀ ਗੱਲ ਹੈ। ਭਾਖਿਆ ਭਾਸ਼ਾ, Parmatma ਦੀ ਭਾਸ਼ਾ ਪਿਆਰ ਹੈ। ਤੂੰ ਮੱਥਾ ਟੇਕਿਆ ਹੈ, ਇਸ ਮੱਥੇ ਟੇਕਣ ਵਿੱਚ ਪਿਆਰ ਹੈ ਕਿ ਨਹੀਂ? ਤੂੰ ਬਾਣੀ ਪੜ੍ਹੀ ਹੈ, ਇਸ ਬਾਣੀ ਪੜ੍ਹਨ ਵਿੱਚ ਪਿਆਰ ਹੈ ਕਿ ਨਹੀਂ? ਤੂੰ ਕੀਰਤਨ ਕੀਤਾ ਹੈ, ਕੀਰਤਨ ਕਰਨ ਵਿੱਚ ਪਿਆਰ ਹੈ ਕਿ ਨਹੀਂ? ਤੂੰ ਕੀਰਤਨ ਸੁਣਿਆ ਹੈ, ਤੇਰੇ ਸੁਣਨ ਦੇ ਵਿੱਚ ਅੰਤਰਾਤਮੇ ਪਿਆਰ ਹੈ ਕਿ ਨਹੀਂ? ਰੱਬ ਪਿਆਰ ਦੀ ਬੋਲੀ ਨੂੰ ਸਮਝਦਾ। ਤੇ ਸਾਰੇ ਸਾਧਨ ਇਸ ਵਾਸਤੇ ਨੇ ਕਿ ਪਿਆਰ ਪੈਦਾ ਹੋ ਜਾਏ, ਭਾਵ ਪੈਦਾ ਹੋ ਜਾਏ। ਮਹਾਰਾਜ ਕਹਿੰਦੇ ਨੇ ਉਸ ਪਰਿਪੂਰਨ Parmatma ਦੀ ਬੋਲੀ ਪਿਆਰ ਹੈ, ਭਾਵ ਹੈ। ਤੇ ਭਾਵ ਬੰਦੇ ਨੂੰ ਭੋਲਾ ਕਰ ਦਿੰਦਾ। ਭੋਲੇ ਤੋਂ ਮੁਰਾਦ ਅੰਦਰੋਂ ਬਾਹਰੋਂ ਇੱਕ। ਹਿੰਦੁਸਤਾਨ ਵਿੱਚ ਮਹਾਦੇਵ ਨੂੰ, ਸ਼ਿਵਜੀ ਨੂੰ ਲੋਕੀ ਭੋਲਾ ਨਾਥ ਕਹਿੰਦੇ ਨੇ, ਭੋਲਾ ਨਾਥ। ਇਸ ਮਹਾਨ ਯੋਗੀ ਨੂੰ ਭੋਲਾ ਨਾਥ ਕਰਕੇ ਪੂਜਿਆ ਜਾਂਦਾ, ਭੋਲਾ ਸ਼ੰਕਰ, ਭੋਲਾ ਨਾਥ। ਤੇ ਜਦ ਇਤਨੇ ਵੱਡੇ ਯੋਗੀ ਦੇ ਨਾਲ ਇਹ ਭੋਲਾ ਸ਼ਬਦ ਜੋੜਿਆ ਗਿਆ ਤਾਂ ਫਿਰ ਪੜਚੋਲ ਕਰਨ ਤੇ ਦਾਸ ਮਜਬੂਰ ਹੋਇਆ। ਕਿਆ ਵਾਕਈ ਭੋਲਾਪਣ ਇਤਨੀ ਮਹਾਨ ਦੇਣ ਹੈ, ਇਤਨੀ ਮਹਾਨ ਗੱਲ ਹੈ ਕਿ ਇਤਨੇ ਵੱਡੇ ਯੋਗੀ ਨਾਲ ਸ਼ਬਦ ਭੋਲਾ ਜੋੜਿਆ ਗਿਆ? ਭੋਲਾ, ਭੋਲਾ ਨਾਥ, ਭੋਲਾ, ਭੋਲਾ ਸ਼ੰਕਰ। ਪੰਜਾਬੀ ਵਿੱਚ ਆਮ ਮੁਹਾਵਰਾ ਭੋਲੇ ਦਾ ਮਤਲਬ ਮੂਰਖ ਹੁੰਦਾ ਵੀ ਤੂੰ ਬੜਾ ਭੋਲਾ, ਤੈਨੂੰ ਸਮਝ ਨਹੀਂ, ਬੜਾ ਭੋਲਾ। ਦਰਅਸਲ ਗਲਤ ਥਾਂ ਤੇ ਪ੍ਰਯੋਗ ਕੀਤਾ ਜਾ ਰਿਹਾ ਹੈ ਸ਼ਬਦ ਭੋਲਾ। ਭੋਲੇ ਦਾ ਮਤਲਬ ਅੰਦਰੋਂ ਬਾਹਰੋਂ ਇੱਕ, ਮਾਸੂਮ, ਪਵਿੱਤਰ। ਦੋ ਹੀ ਭੋਲੇ ਹੁੰਦੇ ਨੇ, ਜਾਂ ਬੱਚਾ ਜਾਂ ਸੰਤ, ਬਾਕੀ ਕੋਈ ਨਹੀਂ ਭੋਲਾ। ਜਾਂ ਤੇ ਬੱਚਾ ਭੋਲਾ ਹੈ ਜਾਂ ਫਿਰ ਸੰਤ ਭੋਲਾ ਹੈ। ਬੱਚਾ ਜੋ ਕਹਿ ਰਿਹਾ ਹੈ, ਜੋ ਕੁਛ ਮੂੰਹੋਂ ਬੋਲ ਰਿਹਾ ਹੈ, ਅੰਦਰ ਵੀ ਉਸਦੇ ਇਹੀ ਕੁਛ ਹੈ, ਅੰਦਰੋਂ ਬਾਹਰੋਂ ਇੱਕ ਹੈ। ਤੇ ਸੰਤ ਵੀ ਅੰਦਰੋਂ ਬਾਹਰੋਂ ਇੱਕ ਹੈ। ਤੇ ਬਾਬਾ ਫਰੀਦ ਕਹਿੰਦੇ ਨੇ ਜੋ ਅੰਦਰੋਂ ਬਾਹਰੋਂ ਇੱਕ ਨਹੀਂ ਉਹ ਤੇ ਕੱਚਾ ਹੈ। ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚੇ ਹੈ। ਇਹ ਤੇ ਬਿਲਕੁਲ ਕੱਚੇ ਨੇ। ਜ਼ਬਾਨ ਕੁਛ ਹੋਰ ਕਹਿ ਰਹੀ ਹੈ, ਦਿਲ ਕੁਛ ਹੋਰ ਕਹਿ ਰਿਹਾ, ਕਰਮ ਕੁਛ ਹੋਰ ਕਹਿ ਰਹੇ ਨੇ, ਅੰਦਰੂਨੀ ਵਿਚਾਰ ਕੁਛ ਹੋਰ ਕਹਿ ਰਹੀ ਹੈ, ਸੋਚਣੀ ਕੁਛ ਹੋਰ ਕਹਿ ਰਹੀ ਹੈ, ਕਰਨੀ ਕੁਛ ਹੋਰ ਕਹਿ ਰਹੀ ਹੈ। ਕਰਨੀ ਤੇ ਸੋਚਣੀ ਦਾ ਤਾਲਮੇਲ ਹੀ ਨਹੀਂ ਹੈ। ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚੇ ਆ। ਇਹ ਤੇ ਕੱਚੇ ਨੇ, ਪੱਕੇ ਨਹੀਂ ਨੇ, ਮਜ਼ਬੂਤ ਨਹੀਂ ਨੇ, ਪੁਖਤਾ ਨਹੀਂ ਨੇ।
ਭੋਲਾ ਜੋ ਪੱਕ ਗਿਆ, ਅੰਦਰੋਂ ਬਾਹਰੋਂ ਇੱਕ ਹੈ। ਮਹਾਰਾਜ ਤੇ ਕਹਿੰਦੇ ਨੇ, ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸਜਣ ਸੰਤ ਪੱਕਿਆ। ਤੋੜ ਕੱਚਿਆਂ ਨਾਲ, ਤੇ ਕੱਚੇ ਕਿਹੜੇ? ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਜ਼ਬਾਨ ਕੁਛ ਹੋਰ ਕਹਿ ਰਹੀ ਹੈ, ਹਿਰਦਾ ਕੁਛ ਹੋਰ ਕਹਿ ਰਿਹਾ। ਸਿਰ ਝੁਕ ਰਿਹਾ ਹੈ, ਮਨ ਨਹੀਂ ਝੁਕਿਆ। ਇਹ ਸਿਰ ਦਾ ਝੁਕਣਾ ਕੱਚਾਪਣ ਹੈ। ਸੀਸ ਨਿਵਾਈਏ ਕਿਆ ਥੀਏ ਜਾਂ ਹਿਰਦੇ ਕੁਸੁੱਧੇ ਜਾਏ। ਮਨ ਤੇ ਝੁਕਿਆ ਹੀ, ਭਾਵ ਹੈ ਨਹੀਂ, ਭੋਲਾਪਣ ਨਹੀਂ ਹੈ। ਤੋ ਭਾਵ ਬੰਦੇ ਨੂੰ ਭੋਲਾ ਕਰ ਦਿੰਦਾ ਹੈ। ਤੇ ਜਿਸ ਤਰ੍ਹਾਂ ਬੱਚਾ ਭੋਲਾ ਹੈ, ਮਾਂ ਬਾਪ ਦੇ ਪਿਆਰ ਦਾ ਪਾਤਰ ਬਣ ਜਾਂਦਾ ਹੈ, ਭਗਤ ਭੋਲਾ ਹੈ, Parmatma ਦੀ ਪ੍ਰਸੰਨਤਾ ਦਾ ਪਾਤਰ ਬਣ ਜਾਂਦਾ ਹੈ, ਅਕਾਲ ਪੁਰਖ ਦੀ ਰਹਿਮਤ ਦਾ ਪਾਤਰ ਬਣ ਜਾਂਦਾ ਹੈ। ਇਸ ਵਾਸਤੇ Parmatma ਦੇ ਨਿਕਟ ਨੇ ਭੋਲੇ, Parmatma ਦੇ ਨਿਕਟ ਨੇ ਭਗਤ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਜ ਦੇ ਵਿਚਾਰ ਦੇ ਵਿੱਚ ਇਹ ਫਰਮਾਨ ਪਏ ਕਰਦੇ ਨੇ, ਕਿਧਰੇ ਤੂੰ ਤਾਰਕਿਕ ਨਾ ਬਣ ਜਾਈਂ, ਕਿਧਰੇ ਵਾਦ ਵਿਵਾਦ ਨਾ ਖੜਾ ਕਰ ਦੇਵੀਂ ਕਿ ਛੇ ਸ਼ਾਸਤਰ ਨੇ ਤੇ ਉਹਨਾਂ ਦੇ ਆਚਾਰੀਆ ਲੇਖਕ ਉਚਾਰਨ ਕਰਨ ਵਾਲੇ ਛੇ ਨੇ, ਪਰ ਉਹਨਾਂ ਦੇ ਉਪਦੇਸ਼ ਵੀ ਛੇ ਤਰ੍ਹਾਂ ਦੇ ਨੇ, ਇੱਕ ਨਹੀਂ ਨੇ। ਤੇ ਵਿਵਾਦ ਦੇ ਚ ਨਾ ਪੈ ਜਾਈਂ, ਤੂੰ ਝਗੜਿਆਂ ਦੇ ਚ ਨਾ ਪੈ ਜਾਈਂ, ਔਰ ਕਿਧਰੇ ਇੱਕ ਨੂੰ ਤੂੰ ਅਪਣਾ ਲਵੇਂ ਤੇ ਬਾਕੀ ਨੂੰ ਗਲਤ ਸਾਬਤ ਕਰਨ ਦੀ ਕੋਸ਼ਿਸ਼ ਕਰੇ, ਇਹ ਠੀਕ ਨਹੀਂ, ਇਹ ਠੀਕ ਨਹੀਂ। ਸਾਰੀ ਦੁਨੀਆ ਦੀ ਸ਼ਕਤੀ ਇਸੇ 'ਚ ਹੀ ਨਸ਼ਟ ਹੋ ਰਹੀ ਹੈ। ਇਸਲਾਮ ਯਹੂਦੀਆਂ ਨੂੰ ਗਲਤ ਸਾਬਤ ਕਰਨ ਦੇ ਵਿੱਚ ਨਸ਼ਟ ਹੋ ਰਿਹਾ, ਯਹੂਦੀ ਮੁਸਲਮਾਨਾਂ ਨੂੰ ਗਲਤ ਪਏ ਸਾਬਤ ਕਰਦੇ ਨੇ, ਸ਼ੀਆਂ ਸੁੰਨੀਆਂ ਨੂੰ ਗਲਤ ਪਏ ਸਾਬਤ ਕਰਦੇ ਨੇ, ਸੁੰਨੀ ਸ਼ੀਆਂ ਮੁਸਲਮਾਨ ਨੂੰ ਗਲਤ ਸਾਬਤ ਕਰਨ ਦੀ ਪਏ ਕੋਸ਼ਿਸ਼ ਕਰਦੇ ਨੇ। ਸਾਲ ਦੇ ਸਾਲ ਹਿੰਦੁਸਤਾਨ ਦੇ ਵਿੱਚ ਵੀ ਸ਼ੀਆਂ ਸੁੰਨੀ ਫਸਾਦ ਹੋ ਜਾਂਦਾ ਹੈ, ਹਜ਼ਾਰਾਂ ਮੁਸਲਮਾਨ ਮਾਰੇ ਜਾਂਦੇ ਨੇ। ਹਿੰਦੂਆਂ ਦੇ ਵਿੱਚ ਬੈਰਾਗੀ ਸੰਨਿਆਸੀਆਂ ਨੂੰ ਗਲਤ ਸਾਬਤ ਕਰਦੇ ਨੇ, ਸੰਨਿਆਸੀ ਯੋਗੀਆਂ ਨੂੰ ਗਲਤ ਸਾਬਤ ਕਰਦੇ ਨੇ, ਤੇ ਯੋਗੀਆਂ।